ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਲੈ ਕੇ। ਜਵਾਨ ਹੁੰਦੇ ਹੀ ਮੈਨੂੰ ਇੱਕ ਪਾਗਲ ਮੁੰਡੇ ਨੇ ਕਿਡਨੈਪ ਕਰ ਲਿਆ ਸੀ। ਉਹ ਦੇਖਣ ਨੂੰ ਤਾਂ ਬਹੁਤ ਸੋਹਣਾ ਸੀ, ਉਹਦੇ ਅੰਦਰ ਤਾਂ ਜਨੂੰਨ ਹੀ ਸਵਾਰ ਸੀ। ਮੇਰੇ ਹੱਥ ਪੈਰ ਬੰਨ੍ਹ ਦਿੱਤੇ ਤੇ ਕਹਿਣ ਲੱਗਾ, ਤੈਨੂੰ ਮੈਂ ਆਪਣੀ ਬਣਾ ਲਊਂਗਾ। ਮੈਂ ਡਰ ਗਈ ਸੀ, ਪਰ ਉਹ ਮੈਨੂੰ ਬਹੁਤ ਪਿਆਰ ਕਰਦਾ ਸੀ। ਹੌਲੀ ਹੌਲੀ ਆਪਣੇ ਹੱਥ ਮੇਰੀ ਸ਼ਰਟ ਦੇ ਵਿੱਚ ਪਾਉਣ ਲੱਗਾ। ਮੈਂ ਮਦਹੋਸ਼ ਹੋਣ ਲੱਗ ਪਈ। ਮੈਂ ਇੰਨੀ ਹੋਸ਼ ਗਵਾ ਬੈਠੀ ਸੀ।
ਜਦੋਂ ਮੈਂ ਆਪਣੀਆਂ ਅੱਖਾਂ ਨਾਲ ਮੁੰਡੇ ਦਾ ਦੇਖ ਕੇ ਤਾਂ ਮੇਰੀਆਂ ਚੀਕਾਂ ਹੀ ਨਿਕਲ ਗਈਆਂ। ਮੇਰਾ ਨਾਮ ਅਮਨ ਆ।
ਜਵਾਨ ਹੋਈ ਤਾਂ ਮੇਰੇ ਵਿੱਚ ਜਜ਼ਬਾਤ ਆਉਣ ਲੱਗ ਪਏ। ਜਦ ਵੀ ਕੋਈ ਮੁੰਡਾ ਮੈਨੂੰ ਦੇਖਦਾ ਤਾਂ ਮੈਂ ਹੱਸ ਪੈਂਦੀ। ਮੇਰੀਆਂ ਸਹੇਲੀਆਂ ਕਹਿੰਦੀਆਂ ਸੀ ਕਿ ਇੱਦਾਂ ਨਹੀਂ ਕਰੀਦਾ, ਕਿਸੇ ਦਿਨ ਤੂੰ ਮੁਸੀਬਤ ਵਿੱਚ ਪੈ ਜਾਵੇਂਗੀ। ਪਰ ਮੈਂ ਹੱਸ-ਹੱਸ ਕੇ ਮੁੰਡਿਆਂ ਨਾਲ ਗੱਲਾਂ ਕਰਦੀ ਸੀ, ਹਾਸਾ ਮਜ਼ਾਕ ਕਰਨ ਲੱਗ ਪਈ ਸੀ। ਅਵਾਰਾ ਮੁੰਡੇ ਵੀ ਮੇਰੇ ਕੋਲ ਆ ਜਾਂਦੇ ਸੀ, ਮੇਰੇ ਨਾਲ ਗੱਲਾਂ ਕਰਦੇ ਸੀ। ਮੈਨੂੰ ਇੱਦਾਂ ਦੀਆਂ ਚੀਜ਼ਾਂ ਦਾ ਬਹੁਤ ਮਜ਼ਾ ਆਉਂਦਾ ਸੀ। ਮੁੰਡੇ ਮੈਨੂੰ ਦੇਖਦੇ ਤਾਂ ਮੈਨੂੰ ਬਹੁਤ ਵਧੀਆ ਲੱਗਦਾ ਸੀ। ਇੱਕ ਦਿਨ ਮੈਂ ਕਾਲਜ ਦੇ ਲਈ ਜਾ ਰਹੀ ਸੀ। ਉਸ ਦਿਨ ਪਾਪਾ ਘਰ ਨਹੀਂ ਸੀ, ਸ਼ਹਿਰ ਤੋਂ ਬਾਹਰ ਗਏ ਹੋਏ ਸੀ। ਮੈਂ ਗੱਡੀ ਬੁੱਕ ਕਰਵਾ ਲਈ। ਰੋਜ਼ ਮੇਰੇ ਪਾਪਾ ਮੈਨੂੰ ਕਾਰ ਵਿੱਚ ਛੱਡਦੇ ਸੀ ਤੇ ਮੇਰੀ ਮਾਂ ਥੋੜ੍ਹੀ ਘਬਰਾਉਣ ਲੱਗ ਪਈ ਤੇ ਕਹਿਣ ਲੱਗੀ ਕਿ ਪੁੱਤ, ਤੂੰ ਕਿੱਦਾਂ ਇਕੱਲੀ ਜਾਵੇਂਗੀ, ਮੈਨੂੰ ਬਹੁਤ ਡਰ ਲੱਗ ਰਿਹਾ। ਮੈਂ ਕਿਹਾ, ਮਾਂ, ਹੁਣ ਮੈਂ ਵੱਡੀ ਹੋ ਗਈ ਹਾਂ, ਸਭ ਸੰਭਾਲ ਲਵਾਂਗੀ, ਤੁਸੀਂ ਫਿਕਰ ਨਾ ਕਰੋ। ਪਰ ਮੇਰੀ ਮਾਂ ਨੂੰ ਬਹੁਤ ਫਿਕਰ ਸੀ, ਪਰ ਮੈਂ ਤਾਂ ਬਹੁਤ ਖੁਸ਼ ਸੀ, ਕੌਨਫੀਡੈਂਟ ਸੀ। ਗੱਡੀ ਆਈ, ਮੈਂ ਗੱਡੀ ਵਿੱਚ ਬੈਠਣ ਲੱਗੀ। ਮੈਨੂੰ ਲੱਗਿਆ ਕਿ ਡਰਾਈਵਰ ਦੇ ਸਾਹਮਣੇ ਜਾ ਕੇ ਬੈਠਦੀ ਹਾਂ। ਮੈਂ ਇੱਕ ਸ਼ਰਟ ਸਕਰਟ ਪਾਈ ਹੋਈ ਸੀ। ਗਰਲਜ਼ ਕਾਲਜ ਵਿੱਚ ਜਾਂਦੀ ਸੀ, ਇਸ ਲਈ ਸਾਡੇ ਕਾਲਜ ਵਿੱਚ ਮੁੰਡੇ ਨਹੀਂ ਹੁੰਦੇ ਸੀ। ਡਰਾਈਵਰ ਨੂੰ ਦੇਖ ਕੇ ਪਤਾ ਨਹੀਂ ਕਿਉਂ ਮੈਨੂੰ ਗੁਦਗੁਦੀ ਜਿਹੀ ਹੋ ਰਹੀ ਸੀ। ਮੈਂ ਉਹਦੇ ਕੋਲ ਜਾ ਕੇ ਬੈਠ ਗਈ। ਮੈਂ ਧਿਆਨ ਨਾਲ ਦੇਖਿਆ ਕਿ ਉਹ ਮੇਰੇ ਪੈਰਾਂ ਵੱਲ ਦੇਖ ਰਿਹਾ ਸੀ। ਮੈਂ ਖੁਸ਼ ਹੋ ਰਹੀ ਸੀ। ਮੈਨੂੰ ਇਸੇ ਵਿੱਚ ਹੀ ਮਜ਼ਾ ਆਉਂਦਾ ਸੀ। ਮੈਂ ਉਹਨੂੰ ਕਿਹਾ ਕਿ ਫਟਾਫਟ ਕਾਲਜ ਪਹੁੰਚਾ ਦੇ। ਵਾਰ-ਵਾਰ ਮੇਰੇ ਵੱਲ ਦੇਖ ਰਿਹਾ ਸੀ। ਮੈਨੂੰ ਡਰ ਲੱਗ ਰਿਹਾ ਸੀ ਕਿਤੇ ਐਕਸੀਡੈਂਟ ਨਾ ਕਰ ਦੇਵੇ। ਮੈਂ ਆਪਣੇ ਬੈਗ ਵਿੱਚੋਂ ਇੱਕ ਕਿਤਾਬ ਕੱਢ ਕੇ ਪੜ੍ਹਨ ਦਾ ਬਹਾਨਾ ਜਿਹਾ ਕਰ ਰਹੀ ਸੀ। ਸੜਕ ਤੋਂ ਮੇਰਾ ਧਿਆਨ ਹਟ ਗਿਆ ਸੀ। ਅਚਾਨਕ ਮੈਨੂੰ ਲੱਗਿਆ ਕਿ ਮੈਨੂੰ ਕਾਲਜ ਪਹੁੰਚ ਜਾਣਾ ਚਾਹੀਦਾ ਸੀ, ਇੰਨੀ ਦੇਰ ਕਿਉਂ ਲੱਗ ਗਈ? ਮੈਂ ਬਾਹਰ ਦੇਖਿਆ ਤਾਂ ਕੋਈ ਹੋਰ ਹੀ ਰਸਤਾ ਸੀ। ਮੈਂ ਪੁੱਛਿਆ ਕਿ ਡਰਾਈਵਰ ਸਾਹਿਬ, ਤੁਸੀਂ ਮੈਨੂੰ ਕਿੱਥੇ ਲੈ ਕੇ ਜਾ ਰਹੇ ਹੋ? ਉਹਨੇ ਕਿਹਾ, ਮੈਡਮ, ਅੱਗੇ ਵਾਲੇ ਰਸਤੇ 'ਤੇ ਕਾਫੀ ਟ੍ਰੈਫਿਕ ਜਾਮ ਸੀ, 10 ਮਿੰਟ ਵਿੱਚ ਕਾਲਜ ਪਹੁੰਚ ਜਾਵਾਂਗੇ, ਤੁਸੀਂ ਫਿਕਰ ਨਾ ਕਰੋ। ਮੈਂ ਆਪਣਾ ਧਿਆਨ ਫਿਰ ਕਿਤਾਬ ਵੱਲ ਲਾ ਲਿਆ। ਕਰੀਬ 10 ਮਿੰਟ ਹੀ ਹੋਏ ਸੀ ਕਿ ਡਰਾਈਵਰ ਨੇ ਗੱਡੀ ਰੋਕ ਦਿੱਤੀ। ਮੈਨੂੰ ਲੱਗਿਆ ਕਾਲਜ ਆ ਗਿਆ। ਮੈਂ ਉਤਰਨ ਲੱਗੀ ਤਾਂ ਮੈਂ ਹਜੇ ਉਤਰੀ ਤਾਂ ਮੈਨੂੰ ਬੜੀ ਹੈਰਾਨੀ ਹੋਈ, ਇਹ ਤਾਂ ਬਹੁਤ ਹੀ ਸੁੰਨਾ ਜਿਹਾ ਇਲਾਕਾ ਸੀ। ਡਰਾਈਵਰ ਚੱਲਾ ਸੀ। ਮੈਂ ਡਰਾਈਵਰ ਨੂੰ ਰੁਕਣ ਲਈ ਕਿਹਾ ਤੇ ਕਿੱਥੇ ਲੈ ਕੇ ਆ ਗਿਆ ਤੂੰ ਮੈਨੂੰ?
ਇਹ ਮੇਰਾ ਕਾਲਜ ਨਹੀਂ ਆ, ਇਹ ਮੈਨੂੰ ਕਿਹੜੇ ਇਲਾਕੇ ਵਿੱਚ ਲੈ ਕੇ ਆ ਗਿਆ? ਤੇ ਹੁਣ ਤੂੰ ਕਿੱਥੇ ਜਾ ਰਿਹਾ ਮੈਨੂੰ ਛੱਡ ਕੇ? ਉਹ ਡਰਾਈਵਰ ਕੁਝ ਨਾ ਬੋਲਿਆ ਤੇ ਗੱਡੀ ਲੈ ਕੇ ਚਲਾ ਗਿਆ। ਮੈਂ ਇਲਾਕੇ ਵਿੱਚ ਇਕੱਲੀ ਖੜ੍ਹੀ ਸੀ। ਮੈਨੂੰ ਡਰ ਲੱਗਣ ਲੱਗ ਪਿਆ ਸੀ ਕਿ ਮੈਂ ਇੱਥੋਂ ਕਾਲਜ ਕਿੱਦਾਂ ਜਾਵਾਂ। ਡਰਾਈਵਰ ਨੇ ਪੈਸੇ ਨਹੀਂ ਲਏ ਸੀ ਤੇ ਚਲਾ ਗਿਆ ਸੀ। ਮੇਰੀ ਹਾਲਤ ਬਹੁਤ ਖਰਾਬ ਸੀ, ਪਰ ਮੈਂ ਦੇਖਿਆ ਕਿ ਉੱਥੇ ਇੱਕ ਕਾਰ ਆ ਰਹੀ ਸੀ। ਮੈਂ ਉਹਨੂੰ ਹੱਥ ਦੇ ਕੇ ਰੋਕਣ ਦੀ ਕੋਸ਼ਿਸ਼ ਕੀਤੀ। ਕਾਰ ਵਾਲਾ ਮੇਰੇ ਸਾਹਮਣੇ ਆ ਕੇ ਰੁਕ ਗਿਆ ਤੇ ਫਿਰ ਬਾਹਰ ਨਿਕਲ ਕੇ ਮੇਰੇ ਕੋਲ ਆ ਗਿਆ ਤੇ ਕਹਿਣ ਲੱਗਾ, ਇਸ ਸੁੰਨੇ ਇਲਾਕੇ ਵਿੱਚ ਤੂੰ ਕੀ ਕਰ ਰਹੀ ਹੈ? ਮੈਨੂੰ ਉਹਦੀਆਂ ਗੱਲਾਂ ਤੋਂ ਹੈਰਾਨੀ ਜਿਹੀ ਹੋਈ ਸੀ। ਪਹਿਲਾਂ ਤਾਂ ਜਿੱਦਾਂ ਉਹਨੂੰ ਮੇਰੇ ਤੇ ਯਕੀਨ ਨਹੀਂ ਹੋ ਰਿਹਾ ਸੀ, ਸ਼ਾਇਦ ਸੋਚ ਰਿਹਾ ਸੀ ਕਿ ਮੈਂ ਕੋਈ ਚੋਰ ਆ। ਮੈਂ ਉਹਨੂੰ ਆਪਣਾ ਕਾਰਡ ਦਿਖਾਇਆ ਤੇ ਉਹਨੂੰ ਰਿਕੁਐਸਟ ਕੀਤੀ ਕਿ ਮੈਨੂੰ ਮੇਰੇ ਕਾਲਜ ਤੱਕ ਛੱਡ ਦਿਓ। ਜਦੋਂ ਉਹਨੂੰ ਯਕੀਨ ਹੋਇਆ ਕਿ ਮੈਂ ਕੋਈ ਚੋਰ ਨਹੀਂ ਆ, ਉਹਨੇ ਕਿਹਾ, ਮੈਡਮ, ਆ ਕੇ ਗੱਡੀ ਵਿੱਚ ਸਾਈਡ ਵਾਲੀ ਸੀਟ ਤੇ ਬੈਠ ਜਾਓ। ਡਰਾਈਵਰ ਦੇ ਨਾਲ ਵਾਲੀ ਸੀਟ ਤੇ ਮੈਂ ਜਾ ਕੇ ਬੈਠ ਗਈ। ਉਹ ਗੱਡੀ ਚਲਾਉਂਦਾ ਹੋਇਆ ਮੈਨੂੰ ਦੇਖਣ ਲੱਗਾ ਤੇ ਕਹਿਣ ਲੱਗਾ, ਤੂੰ ਬਹੁਤ ਸੋਹਣੀ ਆ, ਇੱਦਾਂ ਦੀਆਂ ਸੋਹਣੀਆਂ ਕੁੜੀਆਂ ਦਾ ਸੁੰਨੀ ਥਾਂ ਤੇ ਹੋਣਾ ਠੀਕ ਨਹੀਂ। ਕੁੜੀਆਂ ਨੂੰ ਕੀ ਕਿਡਨੈਪ ਕੀਤਾ ਜਾਂਦਾ। ਉਹਦੇ ਮੂੰਹੋਂ ਕਿਡਨੈਪ ਸ਼ਬਦ ਸੁਣ ਕੇ ਮੈਨੂੰ ਘਬਰਾਹਟ ਹੋਣ ਲੱਗ ਪਈ ਸੀ। ਮੈਨੂੰ ਬਹੁਤ ਡਰ ਲੱਗਣ ਲੱਗ ਪਿਆ ਸੀ। ਅਚਾਨਕ ਹੀ ਮੁੰਡੇ ਨੇ ਕਿਹਾ ਕਿ ਮੈਂ ਤੈਨੂੰ ਜ਼ਿੰਦਗੀ ਦੇ ਮਜ਼ੇ ਦੇਣਾ ਚਾਹੁੰਦਾ, ਤਾਂ ਮੈਂ ਉਹਦੇ ਵੱਲ ਦੇਖਣ ਲੱਗ ਪਈ ਕਿ ਉਹ ਕੀ ਕਹਿ ਰਿਹਾ, ਮੈਨੂੰ ਕੁਝ ਸਮਝ ਨਹੀਂ ਆ ਰਹੀ ਸੀ। ਉਹਨੇ ਕਿਹਾ, ਤੈਨੂੰ ਹੁਣੇ ਪਤਾ ਲੱਗ ਜਾਊਗਾ। ਉਹ ਆਪਣੀ ਗੱਡੀ ਪਿੰਡ ਵੱਲ ਨੂੰ ਲੈ ਗਿਆ। ਮੈਂ ਕਿਹਾ, ਤੂੰ ਇੱਧਰ ਕਿਉਂ ਜਾ ਰਿਹਾ ਵਾ? ਸ਼ਹਿਰ ਦਾ ਰਸਤਾ ਤਾਂ ਬਾਹਰ ਵੱਲ ਆ। ਉਹਨੇ ਕਿਹਾ, ਥੋੜ੍ਹਾ ਸਬਰ ਰੱਖ, ਰੋਜ਼ ਕਾਲਜ ਜਾਂਦੀ ਆ, ਅੱਜ ਥੋੜ੍ਹਾ ਜ਼ਿੰਦਗੀ ਦੇ ਮਜ਼ੇ ਲੈ ਲੈ। ਮੈਨੂੰ ਬਹੁਤ ਘਬਰਾਹਟ ਹੋਣ ਲੱਗ ਪਈ ਸੀ। ਉਹ ਮੁੰਡਾ ਮੈਨੂੰ ਇੱਕ ਫਾਰਮ ਹਾਊਸ ਤੇ ਲੈ ਗਿਆ। ਮੈਂ ਕਿਹਾ ਕਿ ਤੂੰ ਮੈਨੂੰ ਇੱਥੇ ਕਿਉਂ ਲੈ ਕੇ ਆਇਆ? ਮੈਂ ਪੜ੍ਹਨ ਲਈ ਕਾਲਜ ਜਾਣਾ। ਉਹਨੇ ਕਿਹਾ, ਕਿਉਂਕਿ ਅੱਜ ਤੇਰੀ ਇਹੀ ਮੰਜ਼ਿਲ ਆ। ਉਸ ਡਰਾਈਵਰ ਨੂੰ ਮੈਂ ਹੀ ਕਿਹਾ ਸੀ ਕਿ ਤੈਨੂੰ ਉਸ ਇਲਾਕੇ ਵਿੱਚ ਛੱਡਣ ਨੂੰ। ਤੂੰ ਸੱਚਮੁੱਚ ਕਿਡਨੈਪ ਹੋ ਗਈ ਆ। ਰਸਤੇ ਵਿੱਚ ਮੈਂ ਤੈਨੂੰ ਪਾਗਲ ਬਣਾਇਆ ਸੀ ਤਾਂ ਕਿ ਤੂੰ ਰੌਲਾ ਨਾ ਪਾ ਦੇਵੇਂ। ਹੁਣ ਬਿੱਲੀ ਜਾਲ ਵਿੱਚ ਫਸ ਗਈ ਆ। ਮੈਂ ਉਹਦੀ ਸ਼ਕਲ ਨੂੰ ਇੱਦਾਂ ਦੇਖ ਰਹੀ ਸੀ, ਮੈਨੂੰ ਬਹੁਤ ਡਰ ਲੱਗ ਰਿਹਾ ਸੀ। ਮੈਂ ਕਿਹਾ, ਤੂੰ ਮੈਨੂੰ ਕਿਡਨੈਪ ਕਿੱਦਾਂ ਕਰ ਸਕਦਾ? ਮੈਂ ਬਹੁਤ ਵੱਡੀ ਹਾਂ, ਕੋਈ ਬੱਚੀ ਨਹੀਂ ਆ, ਤੇ ਤੂੰ ਮੈਨੂੰ ਕਿਡਨੈਪ ਕਿਉਂ ਕੀਤਾ? ਉਹਨੇ ਕਿਹਾ, ਰੋਜ਼ ਤੂੰ ਸੋਹਣੇ ਕੱਪੜੇ ਤੇ ਛੋਟੇ-ਛੋਟੇ ਪਾ ਕੇ ਕਾਲਜ ਜਾਂਦੀ ਆ, ਮੈਂ ਤੈਨੂੰ ਰੋਜ਼ ਦੇਖਦਾ। ਮੁੰਡਿਆਂ ਨਾਲ ਤੂੰ ਹੱਸ-ਹੱਸ ਕੇ ਗੱਲਾਂ ਕਰਦੀ ਆਂ, ਕਦੀ ਸੋਚਿਆ ਕਿ ਮੁੰਡਿਆਂ ਦੇ ਦਿਲ ਵਿੱਚ ਕੀ ਬੀਤਦੀ ਹੋਊਗੀ? ਤੁਹਾਨੂੰ ਤਾਂ ਬਹੁਤ ਪਹਿਲਾਂ ਹੀ ਹਾਸਲ ਕਰਨ ਦੀ ਮੈਂ ਸੋਚ ਰਿਹਾ ਸੀ, ਪਰ ਤੂੰ ਆਪਣੇ ਪਾਪਾ ਦੇ ਨਾਲ ਕਾਲਜ ਜਾਂਦੀ ਹੁੰਦੀ ਸੀ ਤੇ ਆਉਂਦੀ ਸੀ, ਪਾਪਾ ਦੇ ਨਾਲ ਹੀ ਹੁੰਦੀ ਸੀ। ਮੈਂ ਦੇਖਦਾ ਸੀ ਕਿ ਤੈਨੂੰ ਕਦੋਂ ਚੁੱਕਾ। ਮੈਨੂੰ ਬਹੁਤ ਜ਼ਿਆਦਾ ਗੁੱਸਾ ਆ ਗਿਆ ਸੀ। ਮੈਂ ਉਹਨੂੰ ਧੱਕਾ ਮਾਰ ਕੇ ਉੱਥੋਂ ਨਿਕਲਣ ਲੱਗੀ ਤੇ ਉਹਨੇ ਮੇਰਾ ਹੱਥ ਫੜ ਲਿਆ, ਮੈਨੂੰ ਆਪਣੇ ਵੱਲ ਖਿੱਚ ਲਿਆ ਤੇ ਇੱਥੋਂ ਬਚਣ ਦਾ ਕੋਈ ਹੋਰ ਰਾਸਤਾ ਨਹੀਂ ਸੀ। ਤੂੰ ਸ਼ਾਇਦ ਨਹੀਂ ਜਾਣਦੀ ਕਿ ਮੈਂ ਕੌਣ ਆਂ ਤੇ ਮੈਂ ਤੇਰੇ ਨਾਲ ਕੀ ਕੀ ਕਰ ਸਕਦਾ। ਮੈਂ ਕਿਹਾ, ਦੇਖ, ਤੂੰ ਜੋ ਵੀ ਆਂ ਮੈਨੂੰ ਜਾਣਦਾ। ਉਹਨੇ ਕਿਹਾ, ਤੂੰ ਮੇਰੀ ਆਂ ਤੇ ਕਦੀ ਵੀ ਆਜ਼ਾਦ ਨਹੀਂ ਰਹਿ ਸਕਦੀ। ਜ਼ਿੰਦਗੀ ਵਿੱਚ ਤੈਨੂੰ ਆਪਣੇ ਕੋਲ ਹੀ ਰੱਖੂੰਗਾ ਤੇ ਤੇਰੀ ਜਵਾਨੀ ਦੇ ਮਜ਼ੇ ਲਊਂਗਾ। ਇੱਕ ਅਣਜਾਣ ਮੁੰਡਾ ਮੈਨੂੰ ਲੈ ਆਇਆ ਸੀ। ਮੈਂ ਕਦੀ ਉਹਨੂੰ ਦੇਖਿਆ ਵੀ ਨਹੀਂ ਸੀ ਤੇ ਨਾ ਹੀ ਮੈਨੂੰ ਯਾਦ ਵੀ ਨਹੀਂ ਸੀ ਕਿ ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਮੈਂ ਉਹਨੂੰ ਕਿੱਦਾਂ ਮਨਾਵਾਂ ਕਿ ਉਹ ਮੈਨੂੰ ਛੱਡ ਦੇ। ਮੈਨੂੰ ਘਬਰਾਹਟ ਹੋਣ ਲੱਗ ਪਈ ਸੀ। ਮੈਂ ਕਿਹਾ, ਦੇਖ, ਇਹ ਤਰੀਕਾ, ਅਸੀਂ ਦੋਵੇਂ ਦੋਸਤ ਬਣ ਜਾਂਦੇ ਹਾਂ, ਮੈਨੂੰ ਛੱਡ ਦਿਓ। ਕਹਿਣ ਲੱਗਾ, ਜੋ ਮੈਂ ਕਰਨਾ ਆ ਉਹ ਕੀਤੇ ਕਰਨ ਬਿਨਾਂ ਮੈਂ ਤੈਨੂੰ ਕਿਵੇਂ ਛੱਡ ਦੇਵਾਂ? ਮੈਨੂੰ ਉਹਦੇ ਤੇ ਬਹੁਤ ਜ਼ਿਆਦਾ ਗੁੱਸਾ ਆਉਣ ਲੱਗ ਪਿਆ ਸੀ। ਮੈਂ ਕਿਹਾ, ਮੈਨੂੰ ਗੁੱਸਾ ਨਾ ਦਵਾ, ਮੈਂ ਤੇਰਾ ਉਹ ਹਾਲ ਕਰੂੰਗੀ ਜੋ ਤੂੰ ਕਦੇ ਸੋਚ ਵੀ ਨਹੀਂ ਸਕਦਾ। ਇਹ ਕਹਿ ਕੇ ਮੈਂ ਉਹਦੇ ਉੱਪਰ ਝਪਟ ਪਈ। ਉਹ ਵੀ ਮੇਰੇ ਨਾਲ ਜ਼ਬਰਦਸਤੀ ਕਰਨ ਲੱਗਾ। ਸਾਡੇ ਵਿੱਚ ਤਾਂ ਲੜਾਈ ਹੀ ਜਿਹੀ ਹੋਣ ਲੱਗ ਪਈ ਸੀ। ਉਹਨੇ ਮੈਨੂੰ ਬਿਸਤਰੇ ਤੇ ਸੁੱਟ ਦਿੱਤਾ ਤੇ ਮੇਰੇ ਉੱਪਰ ਚੜ੍ਹ ਗਿਆ, ਪਰ ਮੈਂ ਉਹਦੇ ਨਾਲ ਹੱਥੋਂ ਪਾਈ ਜਾਰੀ ਰੱਖੀ ਤੇ ਇੱਕ ਵਾਰ ਤਾਂ ਮੈਂ ਉਹਦੇ ਵਾਲਾਂ ਨੂੰ ਜ਼ੋਰ ਨਾਲ ਖਿੱਚਿਆ ਤੇ ਉਹਦੀ ਗਰਦਨ ਤੇ ਦੰਦੀ ਵੱਢ ਦਿੱਤੀ, ਪਰ ਉਹਨੇ ਮੇਰੇ ਮੂੰਹ ਤੇ ਹੱਥ ਰੱਖ ਦਿੱਤਾ ਤੇ ਆਪਣੇ ਹੱਥ ਨਾਲ ਮੇਰੇ ਦੋਵੇਂ ਹੱਥ ਫੜ ਲਏ ਤੇ ਮੈਂ ਕੋਈ ਵੀ ਹਰਕਤ ਨਹੀਂ ਕਰ ਰਹੀ ਸੀ ਤੇ ਨਾ ਹੀ ਰੌਲਾ ਪਾ ਰਹੀ ਸੀ। ਮੈਂ ਆਪਣੇ ਪੈਰਾਂ ਦਾ ਇਸਤੇਮਾਲ ਕਰਨ ਦੀ ਕੋਸ਼ਿਸ਼ ਕਰਨ ਲੱਗੀ, ਪਰ ਇਹ ਅਣਜਾਣ ਮੁੰਡਾ ਬਹੁਤ ਤਾਕਤਵਰ ਸੀ। ਮੈਂ ਉਹਦੇ ਅੱਗੇ ਟਿਕ ਨਹੀਂ ਰਹੀ ਸੀ। ਮੁੰਡਿਆਂ ਨਾਲ ਹੱਸ ਬਹੁਤ ਲੈਂਦੀ ਸੀ, ਇਹਦਾ ਮਤਲਬ ਇਹ ਨਹੀਂ ਸੀ ਕਿ ਮੇਰੀ ਮਰਜ਼ੀ ਦੇ ਖਿਲਾਫ ਕੋਈ ਵੀ ਮੈਨੂੰ ਹੱਥ ਲਾ ਦੇਵੇ। ਭਾਵੇਂ ਅਸੀਂ ਅੱਜ ਮੇਰੀ ਜਾਨ ਚਲੀ ਜਾਵੇ, ਪਰ ਮੈਂ ਆਪਣੀ ਰੱਖਿਆ ਜ਼ਰੂਰ ਕਰਕੇ ਹੀ ਰਹਾਂਗੀ। ਕਿਸੇ ਦੇ ਨਾਲ ਹੱਸਣਾ ਬੋਲਣਾ, ਕਿਸੇ ਨੂੰ ਦੇਖ ਕੇ ਮੁਸਕਰਾਉਣਾ, ਖੁਸ਼ ਹੋਣਾ ਤਾਂ ਅਲੱਗ ਹੁੰਦਾ, ਪਰ ਕਿਸੇ ਨੂੰ ਹੱਥ ਲਗਾਉਣਾ ਬਹੁਤ ਵੱਖਰੀ ਗੱਲ ਹੁੰਦੀ ਆ। ਇਸ ਮੁੰਡੇ ਨੂੰ ਮੈਂ ਅੱਜ ਇੰਨਾ ਫਰਕ ਸਮਝਾਉਂਗੀ। ਅਚਾਨਕ ਹੀ ਉਹ ਮੁੰਡਾ ਮੈਨੂੰ ਮੂੰਹ ਲਾਉਣ ਲੱਗ ਪਿਆ ਤੇ ਮੈਂ ਆਪਣੇ ਆਪ ਨੂੰ ਉਹਦੇ ਤੋਂ ਪਰਾਂ ਕਰਨ ਦੀ ਕੋਸ਼ਿਸ਼ ਕਰ ਰਹੀ ਸੀ। ਮੈਂ ਆਪਣਾ ਮੂੰਹ ਇੱਧਰ-ਉੱਧਰ ਹਿਲਾਉਣ ਲੱਗ ਪਈ ਤਾਂ ਉਹ ਮੈਨੂੰ ਆਪਣਾ ਮੂੰਹ ਨਾ ਲਾ ਸਕੇ। ਉਹਨੇ ਆਪਣਾ ਹੱਥ ਮੇਰੇ ਮੂੰਹ ਤੋਂ ਚੁੱਕ ਲਿਆ ਤੇ ਮੇਰੇ ਜਿਸਮ ਤੇ ਆਪਣਾ ਹੱਥ ਫੇਰਨ ਲੱਗ ਪਿਆ। ਉਹਦੇ ਹੱਥ ਮੇਰੇ ਨਰਮ-ਨਰਮ ਅੰਗਾਂ ਤੇ ਲੱਗੇ ਤਾਂ ਮੈਨੂੰ ਵੀ ਫੀਲਿੰਗ ਜਿਹੀ ਆਉਣ ਲੱਗ ਪਈ ਤੇ ਉਹ ਹੌਲੀ-ਹੌਲੀ ਮੇਰੇ ਹੱਥ ਸਾਰੇ ਸਰੀਰ ਤੇ ਫੇਰਨ ਲੱਗ ਪਿਆ ਤੇ ਦੂਸਰੇ ਹੱਥ ਨਾਲ ਮੇਰੇ ਹੱਥਾਂ ਨੂੰ ਘੁੱਟ ਕੇ ਫੜ ਕੇ ਰੱਖਿਆ ਹੋਇਆ ਸੀ। ਮੇਰੇ ਸਾਹਮਣੇ ਆਪਣੀ ਤਾਕਤ ਦਿਖਾ ਰਿਹਾ ਸੀ। ਇੱਦਾਂ ਲੱਗਦਾ ਸੀ ਕਿ ਉਹ ਮੇਰੇ ਨਾਲ ਜ਼ਬਰਦਸਤੀ ਕਰ ਲੈਣਾ ਚਾਹੁੰਦਾ, ਪਰ ਪੈਰਾਂ ਤੱਕ ਉਹ ਪਹੁੰਚ ਗਿਆ ਸੀ। ਇੱਕ ਪਲ ਦੇ ਲਈ ਮੇਰੀਆਂ ਅੱਖਾਂ ਦੇ ਸਾਹਮਣੇ ਹਨੇਰਾ ਜਿਹਾ ਹੋ ਗਿਆ। ਮੇਰਾ ਪੂਰਾ ਸਰੀਰ ਸ਼ਾਂਤ ਹੋ ਗਿਆ ਸੀ। ਮੇਰੇ ਅੰਦਰ ਇੱਕ ਬਿਜਲੀ ਵਾਂਗ ਗੁਦਗੁਦੀ ਜਿਹੀ ਹੋਣ ਲੱਗ ਪਈ ਤੇ ਹੌਲੀ-ਹੌਲੀ ਉਹਨੇ ਮੇਰੇ ਕੱਪੜੇ ਉਤਾਰਨੇ ਸ਼ੁਰੂ ਕਰ ਦਿੱਤੇ, ਪਰ ਮੈਨੂੰ ਕੋਈ ਹੋਸ਼ ਨਹੀਂ ਸੀ। ਇੱਕ ਅਜੀਬ ਅਹਿਸਾਸ ਵਿੱਚ ਲੜਨਾ ਭੁੱਲ ਗਈ ਸੀ। ਮੈਂ ਆਪਣੀ ਤਾਕਤ ਦੀ ਦੀ ਅਜ਼ਮਾਇਸ਼ ਵਿਖਾਉਣਾ ਚਾਹੁੰਦੀ ਸੀ, ਪਰ ਮੇਰੇ ਵਿੱਚ ਤਾਕਤ ਨਹੀਂ ਸੀ। ਉਹਦੀ ਇਹ ਜ਼ਬਰਦਸਤੀ ਵਿੱਚ ਮੈਨੂੰ ਪਤਾ ਨਹੀਂ ਕੀ ਹੋ ਗਿਆ ਸੀ। ਇੱਕ ਪਲ ਦੇ ਲਈ ਤਾਂ ਮੈਂ ਤੜਫਣਾ ਭੁੱਲ ਗਈ ਸੀ ਤੇ ਇੱਕ ਅਦਭੁਤ ਜਿਹਾ ਅਹਿਸਾਸ ਮੇਰੇ ਸਰੀਰ ਵਿੱਚ ਹੋ ਰਿਹਾ ਸੀ, ਜੋ ਮੁੰਡਾ ਸਮਝ ਚੁੱਕਿਆ ਸੀ ਤੇ ਮੇਰੇ ਹੱਥ ਛੱਡ ਦਿੱਤੇ ਸੀ। ਪਰ ਪਤਾ ਨਹੀਂ ਕਿਉਂ ਮੇਰੀਆਂ ਅੱਖਾਂ ਵਿੱਚ ਹੰਝੂ ਆਉਣ ਲੱਗ ਪਏ। ਮੈਂ ਆਪਣੀਆਂ ਅੱਖਾਂ ਬੰਦ ਕਰ ਲਈਆਂ ਤੇ ਹੰਝੂ ਆਉਣ ਲੱਗ ਪਏ ਸੀ। ਉਹ ਮੁੰਡਾ ਮੇਰੇ ਹੰਝੂਆਂ ਨੂੰ ਦੇਖ ਕੇ ਰੁਕ ਗਿਆ ਤੇ ਮੈਂ ਆਪਣੀਆਂ ਅੱਖਾਂ ਖੋਲ੍ਹੀਆਂ ਤੇ ਮੇਰੀਆਂ ਅੱਖਾਂ ਲਾਲ ਹੋ ਚੁੱਕੀਆਂ ਸੀ। ਮੈਂ ਪਤਾ ਨਹੀਂ ਉਹ ਮੇਰੇ ਨਾਲ ਕੀ ਕਰ ਰਿਹਾ ਸੀ। ਮੈਨੂੰ ਉਹਨੇ ਛੱਡ ਦਿੱਤਾ ਤੇ ਉਠਾਉਣ ਲੱਗਾ। ਮੈਂ ਉਹਦਾ ਹੱਥ ਫੜ ਲਿਆ। ਬੜੀ ਹੈਰਾਨੀ ਨਾਲ ਮੈਨੂੰ ਦੇਖ ਰਿਹਾ ਸੀ। ਮੈਂ ਵੀ ਖੜ੍ਹੀ ਹੋ ਗਈ। ਉਹ ਮੈਨੂੰ ਕੁਝ ਕਹਿਣ ਦਾ ਇੰਤਜ਼ਾਰ ਕਰਨ ਲੱਗਾ। ਮੈਂ ਬੇਕਾਬੂ ਹੋ ਗਈ। ਮੈਂ ਕੁਝ ਨਾ ਕਿਹਾ ਤੇ ਘੁੱਟ ਕੇ ਆਪਣੀਆਂ ਬਾਹਾਂ ਵਿੱਚ ਲੈ ਲਿਆ। ਮੇਰੀ ਇਸ ਹਰਕਤ 'ਤੇ ਉਹ ਕਾਫੀ ਹੈਰਾਨ ਹੋ ਗਿਆ। ਉਹਨੇ ਵੀ ਮੈਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ ਤੇ ਮੇਰੇ ਜਿਸਮ 'ਤੇ ਹੱਥ ਫਿਰ ਫੇਰਨ ਲੱਗ ਪਿਆ। ਮੈਂ ਕਿਹਾ, ਆਪਣੀ ਹੱਦ ਦੇ ਵਿੱਚ ਰਹਿ, ਮੈਂ ਤੇਰੀ ਗੁਲਾਮ ਹਾਂ। ਉਹਦੇ ਬਾਅਦ ਉਸ ਮੁੰਡੇ ਨੇ ਮੈਨੂੰ ਪਿਆਰ ਕੀਤਾ ਤੇ ਕੋਈ ਹੱਦ ਪਾਰ ਨਹੀਂ ਕੀਤੀ। ਥੋੜ੍ਹੀ ਦੇਰ ਬਾਅਦ ਉਹ ਕਹਿਣ ਲੱਗਾ ਕਿ ਤੂੰ ਬੈਠ, ਮੈਂ ਤੇਰੇ ਲਈ ਚਾਹ ਬਣਾ ਕੇ ਲਿਆਉਣਾ। ਉਹ ਚਾਹ ਬਣਾ ਕੇ ਮੇਰੇ ਲਈ ਲੈ ਆਇਆ। ਮੈਂ ਹਜੇ ਵੀ ਨਹੀਂ ਜਾਣਦੀ ਸੀ ਕਿ ਉਹ ਕੌਣ ਆ, ਮੈਨੂੰ ਕਿਡਨੈਪ ਕਿਉਂ ਕੀਤਾ। ਮੈਂ ਚਾਹ ਪੀਣ ਲੱਗ ਪਈ। ਮੈਨੂੰ ਸੀ ਕਿ ਮੁੰਡਾ ਕੁਝ ਗਲਤ ਚੀਜ਼ ਮੇਰੇ ਖਾਣ ਵਾਲੀ ਚੀਜ਼ ਵਿੱਚ ਨਾ ਪਾ ਦੇਵੇ, ਪਰ ਉਸ ਮੁੰਡੇ 'ਤੇ ਭਰੋਸਾ ਕਰਨ ਲੱਗ ਪਈ। ਅਚਾਨਕ ਉਸਨੇ ਕਿਹਾ ਕਿ ਅਮਨ, ਮੈਂ ਤੇਰੇ ਤੋਂ ਨਫ਼ਰਤ ਕਰਦਾ। ਮੈਂ ਸੋਚਿਆ ਸੀ ਕਿ ਤੇਰਾ ਸਭ ਕੁਝ ਖਰਾਬ ਕਰ ਦੇਊਂਗਾ, ਫਿਰ ਤੈਨੂੰ ਤੇਰੇ ਘਰ ਦੇ ਸਾਹਮਣੇ ਜਾ ਕੇ ਸੁੱਟ ਦੇਊਂਗਾ, ਪਰ ਜਦੋਂ ਤੂੰ ਮੇਰੇ ਸਾਹਮਣੇ ਆਈ ਤਾਂ ਮੈਂ ਤੇਰੇ ਨਾਲ ਉਹ ਸਭ ਕੁਝ ਨਾ ਕਰ ਸਕਿਆ। ਪਤਾ ਨਹੀਂ ਮੈਨੂੰ ਕੀ ਹੋ ਗਿਆ, ਮੈਂ ਕਿਉਂ ਕਮਜ਼ੋਰ ਪੈ ਗਿਆ। ਉਸ ਮੁੰਡੇ ਨੇ ਮੈਨੂੰ ਆਪਣੇ ਫਾਰਮ ਹਾਊਸ ਵਿੱਚ ਕੈਦ ਕਰ ਲਿਆ ਸੀ। ਮੈਂ ਕਿਹਾ, ਤੂੰ ਮੈਨੂੰ ਮੇਰੇ ਘਰ ਕਿਉਂ ਨਹੀਂ ਛੱਡ ਦਿੰਦਾ? ਉਹਨੇ ਕਿਹਾ, ਘਰ ਜਾਣ ਦਾ ਸੁਪਨਾ ਛੱਡ ਦੇ, ਕਿਉਂਕਿ ਹੁਣ ਤੂੰ ਮੇਰੇ ਨਾਲ ਹੀ ਰਵੇਂਗੀ। ਇਹ ਸੁਣਦੇ ਹੀ ਮੈਂ ਡਰ ਗਈ। ਪਤਾ ਨਹੀਂ ਕੀ ਗੱਲ ਹੋਈ ਸੀ ਕਿ ਉਹ ਮੈਨੂੰ ਇੱਥੇ ਚੁੱਕ ਕੇ ਲੈ ਆਇਆ। ਮੇਰੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਸੀ ਤੇ ਨਾ ਹੀ ਮੈਨੂੰ ਕੋਈ ਚਾਹੁੰਦਾ ਸੀ। ਮੈਂ ਆਪਣੇ ਦਿਮਾਗ 'ਤੇ ਜ਼ੋਰ ਪਾਉਂਦੀ ਤੇ ਸੋਚਣ ਲੱਗੀ ਕਿ ਇਹ ਮੁੰਡਾ ਕੌਣ ਆ। ਮੈਂ ਉਹਨੂੰ ਪੁੱਛਿਆ ਕਿ ਤੇਰਾ ਨਾਮ ਕੀ ਆ? ਉਹਨੇ ਮੈਨੂੰ ਆਪਣਾ ਨਾਮ ਰਤਨ ਦੱਸਿਆ ਤੇ ਮੈਂ ਆਪਣੇ ਦਿਮਾਗ 'ਤੇ ਜ਼ੋਰ ਨਾਲ ਸੋਚਣ ਲੱਗ ਪਈ ਕਿ ਰਤਨ ਨਾਮ ਸੁਣ ਕੇ ਮੇਰੇ ਦਿਮਾਗ ਵਿੱਚ
ਵੀ ਕੁਝ ਨਾ ਯਾਦ ਆਇਆ। ਉਹਨੇ ਕਿਹਾ, ਕੀ ਸੋਚਣ ਲੱਗ ਪਈ? ਇਹ ਸੋਚ ਰਹੀ ਹਾਂ ਕਿ ਮੈਂ ਤੈਨੂੰ ਜਾਣਦੀ ਹਾਂ ਜਾਂ ਨਹੀਂ। ਮੈਂ ਕਿਹਾ, ਮੈਂ ਸਮਝਣ ਦੀ ਕੋਸ਼ਿਸ਼ ਕਰ ਰਹੀ ਹਾਂ, ਆਖਰ ਤੂੰ ਮੇਰੇ ਤੋਂ ਨਫ਼ਰਤ ਕਿਉਂ ਕਰਦਾ? ਮੇਰੀ ਤਾਂ ਕਿਸੇ ਦੇ ਨਾਲ ਕੋਈ ਦੁਸ਼ਮਣੀ ਵੀ ਨਹੀਂ। ਬਦਲੇ ਦੀ ਅੱਖ ਨਾਲ ਉਹ ਮੈਨੂੰ ਦੇਖਣ ਲੱਗ ਪਿਆ।
ਤੇ ਮੇਰੇ ਕੋਲ ਆ ਗਿਆ ਤੇ ਫਿਰ ਮੈਨੂੰ ਪਿਆਰ ਕਰਨ ਲੱਗ ਪਿਆ। ਮੇਰੇ ਕੋਲ ਕੋਈ ਵੀ ਰਸਤਾ ਨਹੀਂ ਸੀ, ਮੈਂ ਉਹਦਾ ਵੀ ਸਾਥ ਦੇਣ ਲੱਗ ਪਈ ਸੀ। ਰਾਤ ਹੋਣ ਵਾਲੀ ਸੀ, ਮੈਂ ਕਾਫੀ ਪਰੇਸ਼ਾਨ ਸੀ। ਮੇਰੇ ਘਰ ਦੇ ਪਰੇਸ਼ਾਨ ਹੋ ਗਏ ਹੋਣਗੇ, ਮੇਰੇ ਮੰਮੀ ਪਾਪਾ ਤੇ ਭਰਾ ਮੈਨੂੰ ਲੱਭ ਰਹੇ ਹੋਣਗੇ। ਮੈਂ ਕਾਫੀ ਪਰੇਸ਼ਾਨ ਸੀ। ਮੈਨੂੰ ਰਾਤ ਨੂੰ ਛੱਡ ਕੇ ਪਤਾ ਨਹੀਂ ਫਿਰ ਉਹ ਕਿਤੇ ਚਲਾ ਗਿਆ ਸੀ ਤੇ ਮੈਂ ਸੋਚ ਰਹੀ ਸੀ ਕਿ ਮੇਰੀ ਮਾਂ ਦਾ ਤਾਂ ਰੋ ਰੋ ਕੇ ਬੁਰਾ ਹਾਲ ਹੋ ਗਿਆ ਹੋਵੇਗਾ, ਮੇਰਾ ਭਰਾ ਪਤਾ ਨਹੀਂ ਕਿਸ ਹਾਲ ਵਿੱਚ ਹੋਵੇਗਾ ਤੇ ਉਹ ਮੇਰੇ ਨਾਲ ਕਾਫੀ ਗੁੱਸੇ ਵਿੱਚ ਹੋਣਗੇ, ਸਾਰੇ ਪਾਸੇ ਮੈਨੂੰ ਲੱਭਦੇ ਹੋਣਗੇ। ਪਰ ਮੇਰੀਆਂ ਗੱਲਾਂ ਦਾ ਉਸ ਮੁੰਡੇ ਤੇ ਕੋਈ ਅਸਰ ਨਹੀਂ ਸੀ। ਮੈਂ ਉਸ ਅੱਗੇ ਰਹਿਮ ਦੀ ਭੀਖ ਮੰਗਣ ਲੱਗੀ। ਮੈਂ ਉਸ ਨੂੰ ਕਿਹਾ, ਮੇਰੇ ਤੇ ਰਹਿਮ ਕਰੋ। ਤਾਂ ਉਹ ਕਹਿਣ ਲੱਗਾ, ਤੇਰੇ ਪਰਿਵਾਰ ਵਾਲੇ ਕਿਸੇ ਤੇ ਰਹਿਮ ਕਰਦੇ ਆ? ਉਹਨਾਂ ਨੂੰ ਕਿਸੇ ਦੀ ਪਰਵਾਹ ਹੈਗੀ ਆ? ਮੈਂ ਕਿਹਾ, ਮੇਰੇ ਪਰਿਵਾਰ ਨਾਲ ਤੇਰੀ ਕੋਈ ਦੁਸ਼ਮਣੀ ਨਹੀਂ ਆ ਜਾਂ ਮੇਰੇ ਤੇ ਹੀ ਕੁਝ ਗਲਤ ਹੋ ਗਿਆ, ਸਭ ਕੁਝ ਮੈਨੂੰ ਦੱਸ ਦੇ, ਸ਼ਾਇਦ ਮੈਂ ਤੇਰੀ ਕੋਈ ਮਦਦ ਕਰ ਸਕਾਂ। ਉਹਨੇ ਕਿਹਾ, ਤੇਰੇ ਸਰੀਰ ਵਿੱਚ ਵੀ ਉਹ ਗੰਦਾ ਖੂਨ ਆ, ਮੈਨੂੰ ਗੁੱਸਾ ਨਾ ਦਵਾ, ਨਹੀਂ ਤਾਂ ਮੈਂ ਤੇਰਾ ਉਹ ਹਾਲ ਕਰ ਦੇਵਾਂਗਾ ਕਿ ਤੂੰ ਕਦੇ ਸੁਪਨੇ ਵਿੱਚ ਵੀ ਨਹੀਂ ਸੋਚ ਸਕਦੀ, ਤੇਰੀ ਇੱਜ਼ਤ ਮਿੱਟੀ ਵਿੱਚ ਮਿਲਾ ਦੇਵਾਂਗਾ। ਕਹਿ ਕੇ ਉਹ ਗੁੱਸੇ ਨਾਲ ਕਮਰੇ ਵਿੱਚੋਂ ਬਾਹਰ ਚਲਾ ਗਿਆ। ਮੇਰਾ ਕਮਰਾ ਉਹਨੇ ਬੰਦ ਕਰ ਦਿੱਤਾ। ਮੈਂ ਉੱਥੇ ਹੀ ਰੋਣ ਲੱਗ ਪਈ ਸੀ। ਮੈਂ ਰੋ ਰੋ ਕੇ ਮੇਰਾ ਬੁਰਾ ਹਾਲ ਸੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਮੈਨੂੰ ਕਿਡਨੈਪ ਉਸਨੇ ਕਿਉਂ ਕੀਤਾ। ਫਿਰ ਮੈਂ ਕਮਰੇ ਵਿੱਚ ਕੋਈ ਸਬੂਤ ਲੱਭਦੀ, ਸ਼ਾਇਦ ਮੇਰੇ ਹੱਥ ਕੁਝ ਲੱਗ ਜਾਵੇ। ਮੈਂ ਕਮਰੇ ਦੀ ਚੰਗੀ ਤਰ੍ਹਾਂ ਤਲਾਸ਼ੀ ਕਰਨ ਲੱਗ ਪਈ, ਸ਼ਾਇਦ ਇਹ ਇਸੇ ਦਾ ਹੀ ਘਰ ਸੀ। ਮੈਨੂੰ ਇੱਕ ਫੋਟੋ ਮਿਲੀ ਜਿਹਦੇ ਵਿੱਚ ਉਹ ਇੱਕ ਕੁੜੀ ਦੇ ਨਾਲ ਸੀ ਤੇ ਦੋਨਾਂ ਨੂੰ ਦੇਖ ਕੇ ਲੱਗ ਰਿਹਾ ਸੀ ਕਿ ਇਹ ਕੁੜੀ ਉਹਦੀ ਗਰਲਫਰੈਂਡ ਹੋਊਗੀ, ਪਰ ਮੈਂ ਪਹਿਚਾਣ ਨਹੀਂ ਸਕੀ। ਮੈਂ ਸੋਚਣ ਲੱਗ ਪਈ ਕਿ ਮੁੰਡੇ ਦੀ ਇੰਨੀ ਸੋਹਣੀ ਗਰਲਫਰੈਂਡ ਆ ਤੇ ਮੈਨੂੰ ਕਿਉਂ ਚੱਕ ਕੇ ਲੈ ਆਇਆ। ਮੈਂ ਸੋਚਿਆ, ਇਸ ਫੋਟੋ ਦਾ ਇਸਤੇਮਾਲ ਕਰਕੇ ਮੈਂ ਉਹਨੂੰ ਮਜਬੂਰ ਕਰੂੰਗੀ ਕਿ ਮੈਨੂੰ ਛੱਡ ਦੇਵੇ। ਮੈਂ ਉੱਥੇ ਹੀ ਬੈੱਡ ਤੇ ਬੈਠ ਗਈ ਸੀ। ਥੋੜ੍ਹੀ ਦੇਰ ਬਾਅਦ ਉਹ ਫਿਰ ਕਮਰੇ ਦਾ ਦਰਵਾਜ਼ਾ ਖੋਲ੍ਹ ਕੇ ਅੰਦਰ ਆਇਆ ਤੇ ਮੇਰੇ ਕੋਲ ਆ ਕੇ ਕਹਿਣ ਲੱਗਾ, ਚੱਲ ਰੋਟੀ ਖਾ ਲੈ। ਜਦੋਂ ਉਹਨੇ ਮੇਰੇ ਚਿਹਰੇ ਨੂੰ ਦੇਖਿਆ ਤੇ ਉਹ ਸਮਝ ਚੁੱਕਿਆ ਸੀ ਕਿ ਮੈਂ ਰੋਂਦੀ ਸੀ, ਕਿਉਂਕਿ ਅੱਖਾਂ ਲਾਲ ਹੋ ਗਈਆਂ ਸੀ। ਉਹ ਕਹਿਣ ਲੱਗਾ, ਰੋਣ ਦਾ ਕੋਈ ਫਾਇਦਾ ਨਹੀਂ। ਉਹਨੇ ਮੇਰਾ ਹੱਥ ਫੜ ਲਿਆ ਤੇ ਖਿੱਚਣ ਲੱਗ ਪਿਆ। ਕਹਿਣ ਲੱਗਾ, ਚੱਲ ਰੋਟੀ ਖਾ। ਮੈਂ ਫਟਾਫਟ ਫੋਟੋ ਕੱਢ ਕੇ ਉਹਨੂੰ ਦਿਖਾ ਦਿੱਤੀ। ਮੈਂ ਕਿਹਾ, ਇਹ ਤੇਰੀ ਗਰਲਫਰੈਂਡ ਇੰਨੀ ਸੋਹਣੀ ਆ ਤੇ ਤੂੰ ਮੈਨੂੰ ਕਿਉਂ ਕਿਡਨੈਪ ਕੀਤਾ? ਜ਼ਰਾ ਸੋਚ, ਜੇ ਉਹਨੂੰ ਪਤਾ ਲੱਗੂਗਾ ਤੇ ਉਹਨੂੰ ਕਿੰਨਾ ਦੁੱਖ ਹੋਊਗਾ। ਪਰ ਮੈਂ ਕਿਸੇ ਨੂੰ ਕੁਝ ਨਹੀਂ ਕਹੂੰਗੀ, ਤੂੰ ਮੈਨੂੰ ਛੱਡ ਦੇ। ਮੈਂ ਉਹਨੂੰ ਕਹਿ ਦੇਵਾਂਗੀ ਕਿ ਮੈਂ ਘਰੋਂ ਭੱਜ ਕੇ ਫਿਲਮ ਦੇਖਣ ਚਲੀ ਗਈ ਸੀ। ਅਚਾਨਕ ਹੀ ਉਹਨੇ ਉਹ ਫੋਟੋ ਮੇਰੇ ਹੱਥ ਵਿੱਚੋਂ ਖੋਹ ਲਈ ਤੇ ਦੇਖਣ ਲੱਗਾ ਕਿ ਉਹਦੀਆਂ ਅੱਖਾਂ ਵਿੱਚ ਉਦਾਸੀ ਜਿਹੀ ਆ ਗਈ। ਉਹਨੂੰ ਇਸ ਹਾਲ ਵਿੱਚ ਦੇਖ ਕੇ ਪਤਾ ਨਹੀਂ ਮੈਨੂੰ ਕੀ ਹੋ ਗਿਆ ਸੀ। ਮੈਂ ਉਹਦੇ ਕੋਲ ਗਈ ਤੇ ਉਹਦੇ ਨਾਲ ਲੱਗ ਗਈ। ਮੈਂ ਕਿਹਾ, ਫੋਟੋ ਦੇਖ ਕੇ ਕਿਉਂ ਰੋ ਰਿਹਾ? ਮੈਨੂੰ ਦੱਸ ਕੀ ਹੋਇਆ? ਮੇਰੇ ਵੱਲ ਦੇਖਣ ਲੱਗਾ। ਮੈਂ ਕਿਹਾ, ਪਿਆਰ ਕਰਦਾ ਇਹਨੂੰ? ਤੇ ਮੇਰੇ ਵੱਲ ਦੇਖ ਕੇ ਕਹਿਣ ਲੱਗਾ ਕਿ ਮੇਰੀ ਭੈਣ ਆ। ਮੈਂ ਉਹਦੇ ਵੱਲ ਦੇਖਣ ਲੱਗੀ। ਮੈਨੂੰ ਤਾਂ ਲੱਗਿਆ ਸੀ ਕਿ ਇਹ ਤੇਰੀ ਗਰਲਫਰੈਂਡ ਹੋਊਗੀ। ਮੈਂ ਉਹਦੇ ਨਾਲ ਰੋਟੀ ਖਾਣ ਲੱਗ ਪਈ। ਉਹ ਬਿਲਕੁਲ ਚੁੱਪ ਸੀ। ਮੈਂ ਕਿਹਾ, ਤੇਰੀ ਭੈਣ ਦਾ ਵਿਆਹ ਹੋ ਗਿਆ ਜੋ ਤੂੰ ਏਦਾਂ ਉਹਨੂੰ ਦੇਖ ਕੇ ਰੋ ਰਿਹਾ, ਮੈਨੂੰ ਦੱਸ। ਉਹਨੇ ਕਿਹਾ, ਮੇਰੀ ਭੈਣ ਇਸ ਦੁਨੀਆ ਵਿੱਚ ਨਹੀਂ ਰਹੀ, ਇਹਦੀ ਮੌਤ ਦਾ ਜ਼ਿੰਮੇਦਾਰ ਵੀ ਤੂੰ ਹੀ ਆ। ਇਹ ਸੁਣ ਕੇ ਮੇਰੀਆਂ ਅੱਖਾਂ ਵਿੱਚੋਂ ਹੰਝੂ ਆ ਗਏ। ਮੈਂ ਉਹਦੇ ਕੋਲ ਗਈ ਤੇ ਕਹਿਣ ਲੱਗੀ, ਕੀ ਕਹਿ ਰਿਹਾ? ਮੈਂ ਤਾਂ ਤੇਰੀ ਭੈਣ ਨੂੰ ਜਾਣਦੀ ਵੀ ਨਹੀਂ, ਮੇਰੇ ਤੇ ਇਲਜ਼ਾਮ ਨਾ ਲਾ, ਮੈਂ ਏਦਾਂ ਦੀ ਕੁੜੀ ਨਹੀਂ ਅੱਜ ਜਿੱਦਾਂ ਦੀ ਤੂੰ ਮੈਨੂੰ ਸਮਝਦਾ। ਤੂੰ ਇਲਜ਼ਾਮ ਮੇਰੇ ਤੇ ਕਿਉਂ ਲਗਾਇਆ, ਮੈਨੂੰ ਦੱਸ। ਉਹ ਕਹਿਣ ਲੱਗਾ, ਮੇਰੀ ਭੈਣ ਤੇਰੇ ਭਰਾ ਦੀ ਗਰਲਫਰੈਂਡ ਸੀ, ਤੇਰੇ ਭਰਾ ਨੇ ਇਹਨੂੰ ਵਰਤਿਆ ਤੇ ਪ੍ਰੈਗਨੈਂਟ ਕਰ ਦਿੱਤਾ। ਮੇਰੀ ਭੈਣ ਨੇ ਤੇਰੇ ਭਰਾ ਦੇ ਅੱਗੇ ਬਹੁਤ ਹੱਥ ਜੋੜੇ, ਕਿਹਾ ਕਿ ਮੇਰੇ ਨਾਲ ਵਿਆਹ ਕਰਵਾ ਲੈ। ਤੇਰਾ ਭਰਾ ਇੰਨਾ ਘਟੀਆ ਸੀ ਕਿ ਉਹਨੂੰ ਛੱਡ ਦਿੱਤਾ।
ਮੇਰੀ ਭੈਣ ਸ਼ਰਮ ਨਾ ਝੱਲ ਸਕੀ ਤੇ ਆਪਣੀ ਜਾਨ ਉਸਨੇ ਦੇ ਦਿੱਤੀ। ਇਹਨਾਂ ਹੱਥਾਂ ਵਿੱਚ ਮੇਰੀ ਭੈਣ ਨੇ ਆਪਣਾ ਦਮ ਤੋੜ ਦਿੱਤਾ ਸੀ ਤੇ ਉਹਦੇ ਹੰਝੂ ਦੇਖ ਕੇ ਪਤਾ ਨਹੀਂ ਕਿਉਂ ਮੇਰੀਆਂ ਅੱਖਾਂ ਭਰ ਆਈਆਂ ਸੀ। ਮੈਂ ਕਿਹਾ, ਤੇਰੀ ਭੈਣ ਦਾ ਨਾਮ ਸ਼ੀਤਲ ਸੀ? ਉਹ ਮੇਰੇ ਵੱਲ ਗੁੱਸੇ ਨਾਲ ਦੇਖਣ ਲੱਗਾ। ਮੈਂ ਕਿਹਾ, ਮੈਂ ਜਾਣਦੀ ਹਾਂ, ਮੇਰੇ ਭਰਾ ਨੇ ਮੈਨੂੰ ਇੱਕ ਵਾਰ ਦੱਸਿਆ ਸੀ ਕਿ ਉਹਦੀ ਫਰੈਂਡ ਆ, ਉਸਦਾ ਨਾਮ ਸ਼ੀਤਲ ਸੀ, ਪਰ ਮੈਨੂੰ ਇਹ ਗੱਲ ਬਿਲਕੁਲ ਵੀ ਪਤਾ ਨਹੀਂ ਸੀ ਕਿ ਜੋ ਤੂੰ ਮੈਨੂੰ ਹੁਣੇ ਦੱਸੀ ਆ। ਇਸ ਲਈ ਤੂੰ ਮੈਨੂੰ ਕਿਡਨੈਪ ਕੀਤਾ ਤਾਂ ਕਿ ਇਹਦਾ ਬਦਲਾ ਲੈ ਸਕੇ? ਉਹਨੇ ਕਿਹਾ, ਹਾਂ, ਮੈਂ ਚਾਹੁੰਦਾ ਹਾਂ ਕਿ ਮੈਂ ਵੀ ਤੈਨੂੰ ਪ੍ਰੈਗਨੈਂਟ ਕਰਕੇ ਛੱਡ ਦੇਵਾਂ ਤਾਂ ਕਿ ਤੂੰ ਵੀ ਉਦਾਂ ਹੀ ਜਲੀਲ ਹੋਵੇਂ ਜਿੱਦਾਂ ਦੁਨੀਆ ਦੇ ਸਾਹਮਣੇ ਮੇਰੀ ਭੈਣ ਜਲੀਲ ਹੋਈ ਸੀ। ਕਾਲਜ ਵਿੱਚ ਉਹਦਾ ਮਜ਼ਾਕ ਬਣਾ ਦਿੱਤਾ ਸੀ, ਕਿਸੇ ਨੂੰ ਉਹ ਮੂੰਹ ਦਿਖਾਉਣ ਦੇ ਲਾਇਕ ਵੀ ਨਹੀਂ ਸੀ ਰਹੀ। ਮੈਂ ਵੀ ਗੁੱਸੇ ਵਿੱਚ ਆ ਗਈ ਤੇ ਕਹਿਣ ਲੱਗੀ, ਮੇਰੇ ਨਾਲ ਜੋ ਵੀ ਕਰਨਾ ਕਰ ਲੈ, ਪਰ ਜੇ ਮੈਂ ਪ੍ਰੈਗਨੈਂਟ ਹੋ ਗਈ ਤੇ ਮੈਂ ਆਪਣੀ ਜਾਨ ਨਹੀਂ ਦੇਵਾਂਗੀ, ਬਲਕਿ ਮੈਂ ਤੇਰੇ ਬੱਚੇ ਨੂੰ ਜਨਮ ਦੇਵਾਂਗੀ। ਅੱਜ ਦੀ ਰਾਤ ਮੈਂ ਤੇਰੇ ਕੋਲ ਆ। ਇਹ ਕਹਿ ਕੇ ਮੈਂ ਕਮਰੇ ਵਿੱਚ ਆ ਗਈ ਤੇ ਮੇਰੇ ਅੰਦਰ ਵੀ ਬਹੁਤ ਗੁੱਸਾ ਸੀ। ਮੈਂ ਚਾਹੁੰਦੀ ਸੀ ਕਿ ਮੇਰੇ ਨਾਲ ਜੋ ਵੀ ਗਲਤ ਹਰਕਤ ਕਰਨਾ ਚਾਹੁੰਦਾ ਕਰੇ, ਪਰ ਮੈਨੂੰ ਆਜ਼ਾਦ ਕਰ ਦੇਵੇ। ਉਹ ਮੇਰੇ ਪਿੱਛੇ ਪਿੱਛੇ ਕਮਰੇ ਵਿੱਚ ਆ ਗਿਆ ਤੇ ਫਿਰ ਮੇਰੇ ਕੋਲ ਆ ਕੇ ਕਹਿਣ ਲੱਗਾ ਕਿ ਤੂੰ ਸੋਚ ਲਿਆ ਤੂੰ ਕੀ ਚਾਹੁੰਦੀ ਆ? ਮੈਂ ਕਿਹਾ, ਤੇਰੀ ਭੈਣ ਨੂੰ ਮੈਂ ਵਾਪਸ ਨਹੀਂ ਲਿਆ ਸਕਦੀ, ਪਰ ਜੋ ਕੁਝ ਵੀ ਹੋਇਆ ਉਹਦੇ ਵਿੱਚ ਮੇਰੇ ਭਰਾ ਦੀ ਗਲਤੀ ਨਹੀਂ ਸੀ, ਤੇਰੀ ਭੈਣ ਦੀ ਵੀ ਗਲਤੀ ਸੀ। ਪਰ ਜੇ ਤੇਰੀ ਨਫ਼ਰਤ ਇਸ ਤਰੀਕੇ ਨਾਲ ਨਹੀਂ ਖਤਮ ਹੋ ਸਕਦੀ ਤਾਂ ਮੈਂ ਦੇਖਣਾ ਚਾਹੁੰਦੀ ਹਾਂ ਤੇਰੀ ਨਫ਼ਰਤ ਨੂੰ ਕਿਸ ਹੱਦ ਤੱਕ। ਇੰਨਾ ਮੇਰੇ ਮੂੰਹ ਵਿੱਚੋਂ ਨਿਕਲਿਆ ਹੀ ਸੀ ਕਿ ਉਹ ਮੈਨੂੰ ਟੁੱਟ ਕੇ ਪੈ ਗਿਆ ਤੇ ਉਹਦੀਆਂ ਹਰਕਤਾਂ ਤੋਂ ਮੈਨੂੰ ਬਹੁਤ ਉਹਦੀ ਨਫ਼ਰਤ ਦਾ ਪਤਾ ਲੱਗ ਗਿਆ ਸੀ। ਬੜੀ ਬੇਰਹਿਮੀ ਨਾਲ ਉਹ ਮੇਰੇ ਸਰੀਰ ਨੂੰ ਤੰਗ ਕਰਨ ਲੱਗ ਪਿਆ, ਮੇਰੇ ਨਾਲ ਆਪਣੇ ਅਰਮਾਨ ਪੂਰੇ ਕਰ ਰਿਹਾ ਸੀ। ਮੈਂ ਉਹਨੂੰ ਰੋਕਿਆ ਨਹੀਂ ਸੀ। ਮੈਂ ਚਾਹੁੰਦੀ ਸੀ ਕਿ ਉਹਦੀ ਨਫ਼ਰਤ ਦੂਰ ਹੋ ਜਾਵੇ। ਸਾਰੀ ਰਾਤ ਉਹਨੇ ਮੇਰੇ ਨਾਲ ਨਫ਼ਰਤ ਨਾਲ ਖੇਡਿਆ।
ਆਪਣੀ ਨਫ਼ਰਤ ਦੀ ਹੱਦ ਦਿਖਾਈ ਸੀ। ਜਦੋਂ ਸਵੇਰ ਹੋਈ ਤਾਂ ਮੈਂ ਬਿਲਕੁਲ ਟੁੱਟ ਗਈ ਸੀ। ਉਹ ਮੇਰੇ ਨਾਲ ਹੀ ਲੰਮੇ ਪਿਆ ਸੀ ਤੇ ਕਹਿਣ ਲੱਗਾ, ਤੂੰ ਮੇਰੀ ਨਫ਼ਰਤ ਦੀ ਹੱਦ ਦੇਖ ਲਈ, ਚੱਲ ਹੁਣ ਮੈਂ ਤੈਨੂੰ ਤੇਰੇ ਘਰ ਛੱਡ ਕੇ ਆਉਣਾ। ਪਰ ਕੱਲ੍ਹ ਰਾਤ ਜੋ ਕੁਝ ਵੀ ਹੋਇਆ ਉਹਦਾ ਮੈਂ ਵੀਡੀਓ ਬਣਾ ਲਿਆ। ਉਮੀਦ ਕਰਦਾ ਕਿ ਤੂੰ ਇਹ ਗੱਲ ਕਿਸੇ ਨੂੰ ਵੀ ਨਹੀਂ ਕਹੇਂਗੀ। ਜੇ ਮੇਰੇ ਖਿਲਾਫ ਜਾਣ ਦੀ ਕੋਸ਼ਿਸ਼ ਕੀਤੀ ਤਾਂ ਸਮਝ ਲਈਂ ਤੇਰੇ ਨਾਲ ਕੀ ਹੋਊਗਾ। ਮੈਂ ਕਿਹਾ, ਮੈਨੂੰ ਧਮਕੀ ਨਾ ਦੇ, ਮੈਂ ਤਿਆਰ ਹੋ ਗਈ ਸੀ। ਉਹ ਮੈਨੂੰ ਲੈ ਕੇ ਕਾਰ ਵਿੱਚ ਮੇਰੇ ਘਰ ਵੱਲ ਨੂੰ ਤੁਰ ਪਿਆ। ਘਰ ਦੇ ਕੋਲ ਜਾਂਦੇ ਕਾਰ ਨੂੰ ਰੋਕਿਆ ਤੇ ਕਹਿਣ ਲੱਗਾ, ਹੁਣ ਤੂੰ ਜਾ ਸਕਦੀ ਆਂ। ਮੈਂ ਉਹਦੇ ਵੱਲ ਦੇਖਣ ਲੱਗੀ, ਮੇਰੇ ਅੱਖਾਂ ਵਿੱਚੋਂ ਹੰਝੂ ਸੀ, ਮੇਰੇ ਦਿਲ ਵਿੱਚ ਤਕਲੀਫ ਸੀ। ਮੈਂ ਗੱਡੀ ਵਿੱਚ ਉਤਰਨ ਲੱਗੀ ਕਿ ਮੇਰਾ ਹੱਥ ਫੜ ਲਿਆ ਤੇ ਕਹਿਣ ਲੱਗਾ, ਰੁਕੋ, ਮੈਂ ਵੀ ਤੇਰੇ ਨਾਲ ਤੇਰੇ ਘਰ ਦੇ ਅੰਦਰ ਚੱਲੂੰਗਾ। ਮੈਂ ਉਹਦੀ ਗੱਲ ਸੁਣ ਕੇ ਹੈਰਾਨ ਹੀ ਹੋ ਗਈ। ਉਹ ਮੇਰੇ ਨਾਲ ਘਰ ਦੇ ਅੰਦਰ ਆ ਗਿਆ। ਘਰ ਦੇ ਸਾਰੇ ਪਰੇਸ਼ਾਨੀ ਵਿੱਚ ਸੀ। ਜਿੱਦਾਂ ਹੀ ਘਰ ਦੇ ਅੰਦਰ ਆਇਆ, ਮੇਰੇ ਮੰਮੀ ਪਾਪਾ ਮੇਰੇ ਕੋਲ ਆ ਗਏ ਤੇ ਮੇਰਾ ਭਰਾ ਵੀ ਮੇਰੇ ਕੋਲ ਆ ਗਿਆ। ਮੇਰਾ ਭਰਾ ਝਿੜਕਦੇ ਹੋਏ ਕਹਿਣ ਲੱਗਾ ਕਿ ਤੂੰ ਕੱਲ੍ਹ ਰਾਤ ਕਿੱਥੇ ਗਈ ਸੀ? ਅਸੀਂ ਕਿੰਨੇ ਪਰੇਸ਼ਾਨ ਹੋ ਗਏ ਹਾਂ। ਤਾਂ ਰਤਨ ਨੇ ਮੇਰੇ ਕੋਲ ਆ ਕੇ ਕਿਹਾ ਕਿ ਇਹ ਮੇਰੇ ਕੱਲ੍ਹ ਰਾਤ ਮੇਰੇ ਨਾਲ ਸੀ। ਮੇਰੇ ਭਰਾ ਨੇ ਉਹਨੂੰ ਦੇਖਿਆ ਤੇ ਗੁੱਸੇ ਵਿੱਚ ਕਹਿਣ ਲੱਗਾ ਕਿ ਤੇਰੀ ਹਿੰਮਤ ਕਿੱਦਾਂ ਹੋਈ ਮੇਰੀ ਭੈਣ ਦੇ ਕੋਲ ਆਉਣ ਦੀ? ਰਤਨ ਨੇ ਕਿਹਾ, ਜਿੱਦਾਂ ਤੂੰ ਮੇਰੀ ਭੈਣ ਦੀ ਜ਼ਿੰਦਗੀ ਬਰਬਾਦ ਕੀਤੀ ਸੀ ਤੇ ਉਹਨੂੰ ਪ੍ਰੈਗਨੈਂਟ ਕਰਕੇ ਮਰਨ ਲਈ ਛੱਡ ਦਿੱਤਾ ਸੀ, ਉਹਨੇ ਸੁਸਾਈਡ ਕਰ ਲਿਆ ਸੀ, ਤੈਨੂੰ ਕੀ ਲੱਗਦਾ ਕਿ ਮੈਂ ਇਹਦਾ ਬਦਲਾ ਨਹੀਂ ਲਊਂਗਾ? ਮੇਰੇ ਮੰਮੀ ਪਾਪਾ ਤਾਂ ਹੈਰਾਨ ਸੀ। ਮੇਰੀ ਮਾਂ ਮੇਰੇ ਕੋਲ ਆਈ ਤੇ ਕਹਿਣ ਲੱਗੀ, ਦੱਸ ਜ਼ਾਲਮ ਇਨਸਾਨ ਨੇ ਤੇਰੇ ਨਾਲ ਕੀ ਕੀਤਾ? ਮੈਂ ਕਿਹਾ, ਰਤਨ ਨੇ ਮੇਰੇ ਨਾਲ ਮੇਰੀ ਮਰਜ਼ੀ ਦੇ ਖਿਲਾਫ ਕੁਝ ਵੀ ਨਹੀਂ ਕੀਤਾ। ਮਾਂ, ਜਦੋਂ ਉਹਨੇ ਮੇਰੇ ਭਰਾ ਦੇ ਜ਼ੁਲਮ ਮੈਨੂੰ ਦੱਸੇ ਤਾਂ ਮੈਂ ਆਪਣੇ ਆਪ ਇਹਨੂੰ ਦੇ ਦਿੱਤਾ ਤੇ ਰਤਨ ਦੇ ਨਾਲ ਮੈਂ ਪਿਆਰ ਕਰਨ ਲੱਗ ਗਈ ਹਾਂ। ਰਤਨ ਨੇ ਮੇਰੇ ਮੂੰਹੋਂ ਇਹ ਗੱਲ ਸੁਣੀ ਤਾਂ ਮੇਰਾ ਹੱਥ ਫੜ ਲਿਆ। ਉਹਦੀਆਂ ਅੱਖਾਂ ਵਿੱਚ ਮੇਰੇ ਲਈ ਪਿਆਰ ਸੀ ਤੇ ਕਹਿਣ ਲੱਗਾ, ਅਮਨ, ਮੈਂ ਵੀ ਤੈਨੂੰ ਪਿਆਰ ਕਰਦਾ ਤੇ ਤੈਨੂੰ ਨੁਕਸਾਨ ਨਹੀਂ ਦੇਣਾ ਚਾਹੁੰਦਾ, ਪਰ ਮੈਂ ਆਪਣੀ ਭੈਣ ਦੀ ਮੌਤ ਦਾ ਕਰਕੇ ਟੁੱਟ ਗਿਆ ਸੀ। ਤੇਰੇ ਭਰਾ ਕੋਲੋਂ ਬਦਲਾ ਲੈਣਾ ਚਾਹੁੰਦਾ ਸੀ, ਉਹਨੂੰ ਤਕਲੀਫ ਦੇਣਾ ਚਾਹੁੰਦਾ ਸੀ ਜਿਹਦੇ ਵਿੱਚ ਮੈਂ ਗੁਜ਼ਰ ਰਿਹਾ ਸੀ, ਪਰ ਤੂੰ ਬੇਕਸੂਰ ਆ, ਮੇਰਾ ਹੱਥ ਫੜ ਲੈ। ਉਹਦੀਆਂ ਅੱਖਾਂ ਵਿੱਚ ਹੰਝੂ ਆ ਗਏ। ਮੈਂ ਕਿਹਾ, ਹੁਣ ਤਾਂ ਤੇਰੇ ਬਦਲੇ ਦੀ ਅੱਗ ਸ਼ਾਂਤ ਹੋ ਗਈ ਆ। ਤੇਰੀ ਭੈਣ ਨੂੰ ਮੇਰੇ ਭਰਾ ਨੇ ਤੇਰੇ ਤੋਂ ਖੋਹ ਲਿਆ ਸੀ ਤੇ ਹੁਣ ਤੂੰ ਮੇਰੇ ਨਾਲ ਵਿਆਹ ਕਰਵਾ ਲੈ। ਤੇ ਉਹ ਮੁਸਕਰਾਉਣ ਲੱਗਾ ਤੇ ਮੇਰਾ ਭਰਾ ਕਹਿਣ ਲੱਗਾ ਕਿ ਮੈਂ ਤੁਹਾਨੂੰ ਕਦੇ ਵੀ ਇੱਕ ਨਹੀਂ ਹੋਣ ਦੇਵਾਂਗਾ। ਪਰ ਰਤਨ ਕਹਿਣ ਲੱਗਾ ਕਿ ਅਸੀਂ ਤਾਂ ਪਹਿਲਾਂ ਹੀ ਇੱਕ ਹੋ ਚੁੱਕੇ ਹਾਂ ਤੇ ਬਸ ਹੁਣ ਵਿਆਹ ਦੀ ਹੀ ਬਾਕੀ ਆ। ਇਹ ਕਹਿ ਕੇ ਅਸੀਂ ਦੋਵਾਂ ਘਰੋਂ ਬਾਹਰ ਨਿਕਲ ਗਏ ਤੇ ਸਾਰੇ ਏਦਾਂ ਹੀ ਖੜ੍ਹੇ ਖੜ੍ਹੇ ਸਾਨੂੰ ਦੇਖਦੇ ਰਹਿ ਗਏ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ, ਤਾਂ ਕਿ ਤੁਹਾਨੂੰ ਆਉਣ ਵਾਲੀ ਨਵੀਂ ਕਹਾਣੀ ਸਭ ਤੋਂ ਪਹਿਲਾਂ ਸੁਣਨ ਨੂੰ ਮਿਲ ਸਕੇ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।